ਪੈਸਾ ਗਿਆ ਤਾਂ ਕੁਛ ਨਹੀਂ ਵਿਗੜਿਆ, ਮਨ ਸਮਝਾ ਲਾਂਗੇ। ਜੇ ਹੱਥ ਪੈਰ ਨਹੀਂ ਚੱਲੇ, ਕਿੱਥੋਂ ਨੋਟ ਕਮਾ ਲਾਂਗੇ? ਪੈਸਾ ਗਿਆ ਤਾਂ ਕੁਛ ਨਹੀਂ ਵਿਗੜਿਆ, ਮਨ ਸਮਝਾ ਲਾਂਗੇ। ਜੇ ਹੱਥ ਪੈਰ ਨਹੀਂ ਚੱਲੇ, ਕਿੱਥੋਂ ਨੋਟ ਕਮਾ ਲਾਂਗੇ? ਇੱਜ਼ਤ ਗਈ ਨਾ ਵਾਪਸ ਮੁੜਨੀ, ਸੱਚੀ ਗੱਲ ਬਜ਼ੁਰਗਾਂ ਦੀ। ਤੇ ਨਰਕ ਭੋਗ ਕੇ ਕਰਨਾ ਕਿਹੜੀ ਗੱਲ ਤੂੰ ਸੁਰਗਾਂ ਦੀ? ਇੱਥੇ ਕੁਛ ਨਹੀਂ ਕੀਤਾ, ਗਾਂਹ ਕੀ ਪੌੜੀ ਪੂਰੀ ਹੈ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਨੂੰ ਧਿਆਨ ਰੱਖਿਆ ਕਰੋ। ਜਿੰਨੇ ਵੀ ਬਜ਼ੁਰਗ ਹੈ, ਉਹ ਸੁਬਾਹ ਉੱਠ ਕੇ ਸੈਰ ਕਰਿਆ ਕਰੋ, ਕੋਈ ਘਰ ਦੇ ਕੰਮਕਾਰ ਕਰਿਆ ਕਰੋ। ਆਹ ਜਿਹੜੇ ਪਏ ਰਹਿੰਦੇ 8-8, 9-9 ਸਾਲ, 9-9 ਵਜੇ ਤੱਕ ਜੁੱਲੀਆਂ 'ਚ, ਲੇਡੀਜ਼ ਦਾ ਹੱਕ ਬਣਦਾ ਕਿ ਇਹਨਾਂ ਨੂੰ ਜਗਾਓ ਮੁੰਡਿਆਂ ਨੂੰ ਵੀ ਚੱਲ ਭਾਈ ਕੁਛ ਕਰ, ਖੇਤਾਂ ਨੂੰ ਜਾਓ, ਜਿੱਥੇ ਜਿੱਥੇ ਕਿਸੇ ਦਾ ਕੰਮ ਹੈ। ਇਹ ਤਾਂ ਹੀ ਸਿਹਤ ਬਣੂਗੀ, ਤਾਂ ਹੀ ਆਪਣੇ ਘਰ ਅੱਗੇ ਵਧਣਗੇ। ਇਕੱਲੀਆਂ ਗੱਲਾਂ ਨਾਲ ਨਹੀਂ ਕੰਮ ਚੱਲਣਾ। ਜੇ ਗੱਲਾਂ ਨਾਲ ਹੋਣਾ ਹੋਵੇ, ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਨੋਟ ਵੰਡ ਜਾਣਾ, ਪਰ ਨਹੀਂ ਹੋਣਾ ਇਹ ਕੰਮ। ਛੋਟੇ ਛੋਟੇ ਘਰਾਂ ਚੋਂ ਨਿਕਲ ਕੇ ਆਪਾਂ ਛੋਟੇ ਛੋਟਿਆਂ ਚੋਂ ਆਪਾਂ ਆਪਣੇ ਘਰ ਨੂੰ ਵਿਕਾਸ ਕਰਨਾ। ਜਦੋਂ ਹਰੇਕ ਬੰਦਾ ਘਰ ਦਾ ਵਿਕਾਸ ਕਰੂਗਾ, ਗਲੀਆਂ ਦਾ ਵਿਕਾਸ ਹੋ ਜੂ, ਪਿੰਡ ਦਾ ਹੋ ਜੂ, ਸ਼ਹਿਰ ਦਾ ਹੋ ਜੂ, ਅੱਗੇ ਵਧਾਂਗੇ। ਕੰਮਿਆਣਾ ਕਿਲ੍ਹਾ ਨੌਂ, ਇਹ ਇਲਾਕਾ ਆਪਣਾ ਇਲਾਕਾ, ਮੈਂ ਇੱਥੇ ਕੰਮਿਆਣੇ ਕੋਚਿੰਗ ਕਰਦਾ ਹੈਂਡਬਾਲ ਦੀ, ਦਰਸ਼ਨਪਾਲ ਸ਼ਰਮਾ ਮੈਂ। ਇਹ ਲੜਕੀ ਸਾਡੀ ਜੈਸਮੀਨ ਕੌਰ, ਡਾਟਰ ਆਫ ਨਾਨਕ ਸਿੰਘ, ਕਿਲ੍ਹਾ ਨੌਂ। ਇਹ ਲੜਕੀ ਅੰਡਰ 19 ਨੈਸ਼ਨਲ ਦੇ ਵਿੱਚ ਖੇਡਣ ਵਾਸਤੇ ਪੂਰੇ ਪੰਜਾਬ ਦੀ ਟੀਮ ਦਾ ਜਿਵੇਂ ਹੁੰਦਾ, ਉੱਥੇ ਗਈ ਸੀ ਔਰ ਉਹਦੇ ਵਿੱਚ ਸੈਕੰਡ ਪੋਜੀਸ਼ਨ, ਸਿਲਵਰ ਮੈਡਲ ਲੈ ਕੇ ਆਈ ਹੈ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਦੇਖੋ, ਮੇਰਾ ਖਿਆਲ 26-27 ਸਟੇਟ ਆਉਂਦੇ ਆ, ਉਹਦੇ ਵਿੱਚ 16 'ਚ ਹੀ ਪੋਜੀਸ਼ਨ ਲੈਣੀ ਬੜੀ ਮੁਸ਼ਕਲ ਹੋ ਜਾਂਦੀ ਹੈ, ਨਾਮ ਬਣਾਉਣਾ ਮੁਸ਼ਕਲ ਹੋ ਜਾਂਦਾ। ਇਹ ਲੜਕੀ ਨੇ ਪੂਰੇ ਇੰਡੀਆ ਦੇ ਵਿੱਚੋਂ ਆਪਣਾ ਪੰਜਾਬ ਆ ਜਿਹੜਾ, ਉਹ ਸੈਕੰਡ ਪੋਜੀਸ਼ਨ ਲੈ ਕੇ ਆਇਆ ਗਾ। ਉਹਦੇ ਵਿੱਚ ਇਹ ਲੜਕੀ, ਔਰ ਇਹ ਇਸ ਤਰ੍ਹਾਂ ਨਹੀਂ ਕਿ ਟੋਟਲ ਪੂਰਾ ਕਰਤਾ। ਇੱਕ ਤਾਂ ਬੰਦਾ ਹੁੰਦਾ ਨਾ ਵੀ 16 'ਚ 16ਵਾਂ ਨੰਬਰ ਹੈ, ਖੇਡ ਕੇ ਪੂਰਾ ਆਪਦਾ ਨਾਮ ਬਣਾ ਕੇ ਆਈ ਆ। ਮਾਪਿਆਂ ਦਾ ਨਾਮ ਬਣਾਇਆ ਪਹਿਲਾਂ, ਆਪ ਦਾ ਨਾਮ ਬਣਾਇਆ, ਮਾਪਿਆਂ ਦਾ ਬਣਾਇਆ, ਸਾਡਾ ਨਾਮ ਉੱਚਾ ਕੀਤਾ, ਕਿਲ੍ਹਾ ਨੌਂ ਦਾ ਨਾਮ ਉੱਚਾ ਕੀਤਾ, ਪੰਜਾਬ ਦਾ ਕੀਤਾ। ਸਤਿ ਸ੍ਰੀ ਅਕਾਲ। ਇਹ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਹੈ ਲੜਕੀ। ਕੁੜੀਆਂ ਨੂੰ ਪਹਿਲਾਂ ਸਾਡੇ ਵਾਲਾ ਜਿਹੜਾ ਸਾਡੇ ਤੋਂ ਪਹਿਲਾਂ ਵਾਲਾ ਸਾਡੇ ਪਿਤਾ ਜੀ ਹੁੰਦੇ ਸੀ, ਉਹ ਕੁੜੀਆਂ ਨੂੰ ਦੂਜੇ ਢੰਗ ਜਿਹੇ ਨਾਲ ਦੇਖਦੇ ਹੁੰਦੇ ਸੀ ਵੀ ਕੁੜੀਆਂ ਨੂੰ ਪੜ੍ਹਾਓ ਨਾ, ਕੁੜੀਆਂ ਨਹੀਂ ਕਰ ਸਕਦੀਆਂ, ਮੁੰਡਿਆਂ ਨੂੰ ਪੜ੍ਹਾਓ। ਹੁਣ ਮੁੰਡੇ ਪੜ੍ਹਾ ਲਏ ਆਪਾਂ, ਕੁੜੀਆਂ ਵਾਲੇ ਪਾਸੇ ਆਏ ਹਾਂ। ਜਦੋਂ ਅਸੀਂ ਆਏ ਹਾਂ, ਅਸੀਂ ਇਸ ਗੱਲ ਨੂੰ ਆਪਣੀਆਂ ਭੈਣਾਂ ਨੂੰ, ਕੁੜੀਆਂ ਨੂੰ ਪਹਿਲ ਦਿੱਤੀ ਹੈ ਕਿ ਕੁੜੀਆਂ ਨੂੰ ਵੀ ਬਰਾਬਰ ਦਾ ਹਿੱਸਾ ਮਿਲਣਾ ਚਾਹੀਦਾ ਔਰ ਕੁੜੀਆਂ ਨੇ ਬਰਾਬਰ ਦਾ ਕਰਕੇ।
ਖੁਸ਼ੀ ਦੀ ਗੱਲ ਹੈ ਕਿ ਜੈਸਮਿਨ ਪੂਜਾ, ਨਵਾਂ ਕਿਲ੍ਹਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਜਿਸ ਨੇ ਕਬੱਡੀ ਸਕੂਲ ਗੇਮ ਦੇ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ ਲੈ ਕੇ ਕੱਲੇ ਨਵਾਂ ਕਿਲ੍ਹਾ ਹੀ ਨਹੀਂ, ਸਾਡੇ ਫਰੀਦਕੋਟ ਜ਼ਿਲ੍ਹੇ ਦਾ ਵੀ ਨਾਮ ਉੱਚਾ ਕੀਤਾ। ਔਰ ਸਾਡੇ ਸਭ ਲਈ ਮੁਬਾਰਕਬਾਦ ਦੇਣਾ ਹੈ ਕਿ ਜਦੋਂ ਸਧਾਰਨ ਪਰਿਵਾਰ ਦੀਆਂ ਲੜਕੀਆਂ ਮੱਲਾਂ ਮਾਰਦੀਆਂ ਹੈ, ਤਾਂ ਸਾਡੇ ਲਈ ਇਹ ਮਾਰਗਦਰਸ਼ਨ ਹੋ ਜਾਂਦਾ ਹੈ, ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੋ ਜਾਂਦੀ ਹੈ। ਔਰ ਬਾਕੀ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਬੱਚੀਆਂ ਵੱਲ ਦੇਖੋ, ਇਹਨਾਂ ਨੇ, ਪੂਜਾ ਨੇ ਵਾਕਈ ਮੈਡਮ ਮਨਜੀਤ ਕੌਰ ਦੀ ਅਗਵਾਈ ਦੇ ਵਿੱਚ ਖੇਡ ਦੇ ਮੈਦਾਨ ਨੂੰ ਪੂਜਿਆ। ਲੋਕੀ ਪੱਥਰਾਂ ਨੂੰ ਪੂਜੀ ਜਾਂਦੇ ਆ, ਜੰਡਾਂ ਨੂੰ ਪੂਜੀ ਜਾਂਦੇ ਆ, ਅੰਧ ਵਿਸ਼ਵਾਸੀ ਗੱਲਾਂ ਕਰੀ ਜਾਂਦੇ ਆ, ਪਰ ਇਹਨੇ ਖੇਡ ਦੇ ਮੈਦਾਨ ਨੂੰ ਪੂਜਿਆ। ਅਸੀਂ ਦੇਖਦੇ ਰਹੇ ਹਾਂ ਕਿ ਸਭ ਤੋਂ ਪਹਿਲਾਂ ਉੱਥੇ ਖੇਡ ਦੇ ਮੈਦਾਨ ਨੂੰ ਮੱਥਾ ਟੇਕ ਕੇ, ਪਰਮਾਤਮਾ ਨੂੰ ਸਿਮਰ ਕੇ ਗਰਾਊਂਡ ਦੇ ਵਿੱਚ ਥਾਪੀ ਮਾਰ ਕੇ ਜਾਂਦੀ ਸੀ ਤੇ ਅੱਜ ਜਿਹੜਾ ਸਾਡਾ ਸਾਰਿਆਂ ਦਾ ਮਾਣ ਉੱਚਾ ਕੀਤਾ। ਅਸੀਂ ਅੱਜ ਇਸ ਮੰਚ ਤੋਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਕਿ ਮਿਹਰਬਾਨੀ ਕਰਕੇ ਜੇਕਰ ਤੁਹਾਡਾ, ਅੱਜ ਅਸੀਂ ਦੇਖਦੇ ਹਾਂ ਤੇ ਮੇਰੇ ਕੋਲ ਸਮਾਂ ਘੱਟ ਹੈ, ਕਰੋੜਾਂ ਰੁਪਏ ਦੇ ਕੈਸ਼ ਪ੍ਰਾਈਜ਼ ਔਰ ਖੇਡਾਂ ਦੇ ਮੈਦਾਨ ਦੇ ਵਿੱਚ ਪੱਟ ਤੇ ਥਾਪੀਆਂ ਮਾਰ ਕੇ ਖੇਡ ਕੇ ਨੌਜਵਾਨ ਲੜਕੇ ਲੜਕੀਆਂ ਨੇ ਜਿਹੜੇ ਕੈਸ਼ ਪ੍ਰਾਈਜ਼ ਲਏ ਨੇ, ਉਹ ਮਿਹਨਤ ਕਰਕੇ ਲਏ ਨੇ। ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਇਸ ਕਰਕੇ ਸਾਨੂੰ ਸਾਰੇ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖੇਡ ਦੇ ਮੈਦਾਨਾਂ ਦੇ ਸ਼ਿੰਗਾਰ ਬਣੋ ਤੇ ਆਪਣਾ ਸਮਾਜ ਦਾ ਨਾਂ ਉੱਚਾ ਕਰੋ, ਭਾਰਤ ਦਾ ਉੱਚਾ ਨਾਂ ਕਰੋ। ਮੈਂ ਇੱਕ ਵਾਰ ਫੇਰ ਜੈਸਮਿਨ ਦੇ ਮਾਤਾ ਪਿਤਾ ਜੀ ਨੂੰ ਔਰ ਇਹਨਾਂ ਦੇ ਕੋਚ ਮੈਡਮ ਮਨਜੀਤ ਕੌਰ ਜੀ ਨੂੰ ਔਰ ਮੱਲ੍ਹੀ ਸਾਹਿਬ, ਜਿਨ੍ਹਾਂ ਦੇ ਫਾਦਰ ਸਾਹਿਬ ਅੱਜ ਗੁਰਦੀਪ ਸਿੰਘ ਮੱਲ੍ਹੀ ਜੀ ਨੂੰ ਵੀ ਅਸੀਂ ਇੱਥੇ ਯਾਦ ਕਰਦੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਜਿਹੜਾ ਕਬੱਡੀ ਹੈ, ਸਾਡੀ ਫਰੀਦਕੋਟ ਦੀ ਮੱਲਾਂ ਮਾਰ ਰਹੀ ਹੈ। ਸਭ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਧੰਨਵਾਦ।